ਸਤਿ ਸ਼੍ਰੀ ਅਕਾਲ ਜੀ, Jagdeep dairy farm ਵੇਖਣ ਵਾਲਿਆਂ ਦਾ ਦਿਲੋਂ ਧੰਨਵਾਦ ਹੈ ਜੀ। ਅੱਜ ਅਸੀਂ ਇੱਕ ਤੋਂ ਇੱਕ ਟੌਪ ਕਲਾਸ ਝੋਟੀ Jagdeep dairy farm ਦੇ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ। ਵੇਖੋ ਜੀ, ਬਹੁਤ ਹੀ ਟੌਪ ਕਲਾਸ ਦੀਆਂ ਝੋਟੀਆਂ ਤੁਹਾਡੇ ਸਾਹਮਣੇ ਲੈ ਕੇ ਆਏ। ਸਾਰੀਆਂ ਇੱਕ ਤਾਂ ਸੂਈਆਂ ਸਵਾਈਆਂ ਵੀ ਹੈਗੀਆਂ ਨੇ ਤੇ ਵਿੱਚ ਗੱਭਣਾਂ ਵੀ ਹੈਗੀਆਂ ਨੇ ਆਪਣੇ ਕੋਲ।
ਇੱਕ ਬੈੜ।
ਇੱਕ ਤੋਂ ਇੱਕ ਗੱਲ ਕਰੀਏ, ਟੌਪ ਤੋਂ ਟੌਪ ਝੋਟੀ ਆਪਣੇ ਕੋਲ ਇਸ ਟਾਈਮ ਪਹੁੰਚੀ ਹੈ ਜੀ, ਬਹੁਤ ਹੀ ਵਧੀਆ ਕੁਆਲਿਟੀ ਦੀਆਂ। ਹੁਣ ਜਗਦੀਪ ਭਾਈ ਨਾਲ ਆਪਾਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਜਗਦੀਪ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਸਭ ਵਧੀਆ ਵਧੀਆ ਜੀ।
ਬਾਕੀ ਸਭ ਤੋਂ Jagdeep dairy farm ਦੇ ਵੇਖਣ ਵਾਲੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਵੀਰੇ, ਜਿਨ੍ਹਾਂ ਸਾਨੂੰ ਇੰਨਾ ਮਾਣ ਤੇ ਵੀਰ ਪਿਆਰ ਬਖਸ਼ਿਆ।
ਹਾਂਜੀ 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 ਹਾਂਜੀ
ਤੇ ਬਾਕੀ ਪ੍ਰਮਾਤਮਾ ਦੀ ਮਿਹਰ ਨਾਲ ਵੀਰ ਝੋਟੀ ਆਪਣੇ ਕੋ ਮਤਲਬ ਵੀ 15 ਤੋਂ ਰੱਖ ਕੇ 22 ਕਿਲੋ ਤੱਕ ਝੋਟੀ ਮਿਲ ਸਕਦੀ ਆ, ਤੇ ਮਿਲਣਗੇ ਭਾਜੀ ਟੌਪ ਤੋਂ ਟੌਪ ਹੈ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਰਾਜਵਿੰਦਰ ਵੀ ਵੀਰ ਹੋਣੀ ਨਾਲ ਗਏ ਆ, ਆਜੋ ਕਰਦੇ ਆ ਵੀਰੇ ਗੱਲ ਦੀਆਂ, ਆਜੋ।
ਹਾਂਜੀ ਹਾਂਜੀ
ਹਾਂਜੀ ਹਾਂਜੀ।
ਤੇ ਮੈਂ ਤਾਂ ਇਹਨਾਂ ਨੂੰ ਕਿਹਾ ਵੀ ਯਾਰ ਥੋੜਾ ਛੋਟਾ ਪਰਤਾ ਲੈ ਕੇ ਆਈਏ, ਤੇ ਇਹ ਫਿਰ ਪੁਰਾਣੇ ਆਪਣੇ ਗੁਰੂ ਆ, ਤੇ ਜਦੋਂ ਚੰਗੀ ਮੈਂ ਤੇ ਖੜ ਜਾਂਦੇ ਵੀਰੇ ਤੇ
ਹਾਂਜੀ ਹਾਂਜੀ
ਮੈਂ ਇਹਨੂੰ ਆਖਿਆ ਵੀਰ ਨੂੰ ਕਿ ਸਿਰਾ ਹੀ ਖਾਣਾ ਜਿਹੜਾ ਵੀ ਖਾਣਾ।
ਕਿਤੇ ਤੇ ਜਿੰਨੀਆਂ ਵੀ
ਠੀਕ ਹੈ ਜੀ,
ਹਾਂ, ਚੰਗੀ ਤੋਂ ਚੰਗੀ ਮੈਂ ਖਾਣੀ।
ਤੇ ਮੱਝਾਂ ਆਪਣੇ ਟਾਈਮ ਤੇ 8-9 ਝੋਟੀਆਂ ਪਾਉਂਦੇ ਆ, ਤੇ 10 ਝੋਟੀਆਂ ਵਾਲੇ ਅੰਦਰ ਬਰਾਂਡੇ 'ਚ ਖੜੀਆਂ,
ਹਾਂਜੀ।
ਠੀਕ ਹੈ ਜੀ,
ਉਹ ਪਰਸੋਂ ਦੀ ਵੀਡੀਓ 'ਚ ਭਾਈ ਪਾਵਾਂਗੇ ਪ੍ਰਮਾਤਮਾ ਦੀ ਘੜੀ ਨਹੀਂ ਆ।
ਠੀਕ ਹੈ, ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ ਜੀ। ਤੇ ਜਿੰਨੀਆਂ ਵੀ ਪਾਵਾਂਗੇ ਭਾਈ ਮਤਲਬ 15 ਤੋਂ ਲੈ ਕੇ ਮਤਲਬ 20-22 ਕਿਲੋ ਤੱਕ ਝੋਟੀ ਪਾਵਾਂਗੇ ਵੀਰੇ।
ਟੌਪ ਹੈ ਜੀ, ਟੌਪ ਹੈ ਜੀ, ਇੱਕ ਤੋਂ ਇੱਕ ਟੌਪ ਹੈ ਜੀ।
ਹਾਂ, ਇਹ ਝੋਟੀ ਭਾਈ ਗੱਲ ਕਰੀਏ ਸੂਆ ਦੂਜਾ, ਤੇ ਅੱਜ ਸੂਈ ਨੂੰ ਜੀ ਭਾਈ ਇਹਨੂੰ ਪੰਜਵਾਂ ਛੇਵਾਂ ਦੇਣੇ ਆ ਦੀਆਂ।
ਹਾਂਜੀ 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 ਹਾਂਜੀ
ਤੇ ਅੱਜ ਦੀ ਘੜੀ ਦੇ ਵਿੱਚ ਦੁੱਧ ਭਾਈ ਇਹਦੇ ਕੋਲ 16 ਕਿਲੋ ਦੁੱਧ ਹੋਊਗਾ, 8
ਵਾਹ ਜੀ ਵਾਹ।
ਘੰਟੇ ਵਾਲਾ
ਕਿਲੋ ਕੰਡਾ ਜਿਹੜਾ ਮਰਜ਼ੀ ਹੋਵੇ ਤੇ 8 ਕਿਲੋ ਹੋਵੇ ਕੰਡਾ ਲਵਾ ਲੇ ਭਾਈ ਝੋਟੀ ਨੂੰ, ਤੇ ਝੋਟੀ ਦੁੱਧ ਦਊਗੀ ਸਾਡੀ 22 ਕਿਲੋ ਵੀਰੇ ਦੀਆਂ।
ਹਾਂਜੀ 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 ਵਾਹ ਜੀ ਵਾਹ, ਬਹੁਤ ਹੀ ਵਧੀਆ ਜੀ।
ਹਾਂਜੀ, ਖੋਲੋ ਭਾਈ ਦੀਆਂ ਜਿੰਨੀ ਵੀ ਹੈਗੀ ਨਾ ਸਿਰ ਤੋਂ ਲੈ ਕੇ ਭਾਈ, ਹਾਂ ਚੈਂਪੀਅਨ ਝੋਟੀ ਆ ਵੀਰੇ ਜਿਹੜੀ ਗੱਲ ਕਰਨ ਵਾਲੀ ਆ।
ਥਣ ਲੇਵੇ ਦੀ ਬਹੁਤ ਹੀ ਸਾਫ਼ ਕੁਆਲਿਟੀ ਦੀ ਚੈਂਪੀਅਨ ਝੋਟੀ ਆ।
ਤੇ ਮਗਰ ਇਹਦੇ ਵੀਰੇ ਕੱਟਾ ਦੀਆਂ।
ਖੋਲੋ ਕਾਲੀ ਵੀਰ, ਜਵਾਕ ਮਗਰ ਕੱਟਾ ਜੀ।
ਹਾਂਜੀ ਹਾਂਜੀ, ਮਗਰ ਕੱਟਾ ਵੀਰ ਜੀ, ਕੱਟਾ ਦੇ ਆ।
ਠੀਕ ਹੈ,
ਮਤਲਬ ਵੀ ਸਿਰ ਤੋਂ ਲੈ ਕੇ ਪੈਰਾਂ ਤੱਕ ਐ, ਮਤਲਬ ਜਿਹੜੀ ਵੀ ਝੋਟੀ ਪਾਵਾਂਗੇ ਉਹ ਮੇਲੇ 'ਚ ਖੜਨ ਵਾਲੀ ਹੋਊਗੀ, ਉਹ ਝੋਟੀ ਦੀ ਮਤਲਬ ਗੱਲ ਕਰਾਂਗੇ ਵੀਰੇ ਤੇ ਜਿਹੜੀ ਗੱਲ ਕਰਨੀ।
ਚਲੋ ਲਓ ਜੀ, ਬਹੁਤ ਹੀ ਸਾਫ਼ ਲੇਵੇ ਦੀ ਥਣ ਕੁਆਲਿਟੀ ਦੀ ਗੱਲ ਕਰੀਏ ਤੇ ਬਹੁਤ ਹੀ ਵਿਰਲਾ ਥਣ ਕੁਆਲਿਟੀ ਲੱਗਾ ਇਹਨੂੰ, ਬਹੁਤ ਵਧੀਆ ਲੱਗਾ ਜੀ।
ਇਹਨੂੰ ਕੈਮਰਾ ਘੁਮਾ ਦਿਓ ਵੀਰੇ ਦੀਆਂ। ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ। ਮਤਲਬ ਇਹ ਵੀਰੇ ਅੱਜ ਚੌਥਾ ਪੰਜਵਾਂ ਦਿਨ ਸੂਈ ਦਾ ਵੀਰੇ ਦੀਆਂ।
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰ ਜੀ? ਚੌਥਾ ਪੰਜਵਾਂ ਦਿਨ। ਮੈਂ ਲਓ ਜੀ, ਮੈਲੇ ਤੇ ਕੱਟੀ ਆ ਗਈ ਆ ਜੀ, ਬਹੁਤ ਹੀ ਸਾਫ਼ ਸੁਥਰੀ ਥਣ ਲੇਵੇ ਦੀ ਤੁਹਾਡੇ ਸਾਹਮਣੇ ਆ ਜੀ।
ਹਾਂਜੀ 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 ਜੀ, ਹਾਂਜੀ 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 ਹਾਂਜੀ। ਤੇ ਬਾਕੀ ਵੀਰੇ ਸਭ ਤੋਂ ਗੱਲ ਕਰੀਏ ਤੇ ਜਿੱਦਾਂ ਕਹਿ ਰਹੀ ਨਾ ਫੁੱਟ ਫੁੱਟ ਦੇ ਆਉਣ ਨੂੰ ਤੇ ਫੁੱਟ ਫੁੱਟ ਦੇ ਆਉਣ ਨੂੰ ਲੱਗਾ, ਤੇ ਕਰਮ ਵਾਲੀ ਦਾ ਬਾਈ ਇਦਾਂ ਲੱਗਾ ਜਿਹੜੀ ਗੱਲ ਜਿੱਦਣ ਦੁੱਧ 22 ਕਿਲੋ ਚੜ ਗਈ ਬਈ ਤੁਰਨਾ ਝੋਟੀ ਔਖਾ ਹੋ ਜੂ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ ਬਣੀ ਆ ਜੀ। ਹਾਂਜੀ ਹਾਂਜੀ ਸਹੀ ਹੈ ਜੀ।
ਤੇ ਬਾਕੀ ਸਭ ਤੋਂ ਖਾਸ ਤੇ ਇਹ ਵੀਰ ਜੀ ਹੁੰਦੀ ਆ, ਤੇ ਇੱਧਰ ਦੇਖੋ, ਨਹੀਂ ਤੇ 15 ਦਿਨਾਂ ਦਾ ਬੱਚਾ ਵੀ ਲੋਕੀ ਕਹਿ ਦਿੰਦੇ ਭਾਈ ਬਿਲਕੁਲ ਤਾਜ਼ਾ ਬੱਚਾ ਵੀਰੇ, ਤਾਜ਼ੀ ਝੋਟੀ ਸੂਈ ਆ ਜੀ ਜਿਹੜੀ ਗੱਲ ਕਰਨੀ।
ਹਾਂਜੀ ਹਾਂਜੀ ਤਾਜ਼ੀ ਆ ਜੀ, ਤਾਜ਼ੀ।
ਤੇ ਦੰਦੋਂ ਖੀਰੀ ਝੋਟੀ ਸਵਾਈ, ਹੁਣ ਚਾਰ ਦੰਦ ਆ ਝੋਟੀ ਵੀਰੇ ਦੀਆਂ, ਚਾਰ ਦੰਦ ਝੋਟੀ ਸੂਈ ਵੀਰੇ ਦੀਆਂ।
ਹਾਂਜੀ ਹਾਂਜੀ ਚਾਰ ਦੰਦ ਜੀ, ਚਾਰ। ਤੇ ਜਗਦੀਪ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ।
ਤੇ ਮੁੱਲ ਤੇ ਵੀਰੇ ਇਹ ਕੱਟੀ ਦਾ ਜਿੰਨਾ ਵੀ 20-22 ਕਿਲੋ ਵਾਲੀ ਕੱਟੀ ਆ, ਇਹਦਾ ਮੁੱਲ ਮੰਨ ਲਾ ਜਿੱਦਣ 22 ਕਿਲੋ ਕੱਟੀ ਕੰਡੇ ਦੇ ਨਾਲ 4 ਲੱਖ ਵੀ ਕੀਮਤ ਥੋੜੀ ਹੈ ਵੀਰੇ ਜਿਹੜੀ ਗੱਲ ਕਰਨ ਵਾਲੀ ਹੈ।
ਹਾਂਜੀ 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 ਹਾਂਜੀ
ਤੇ ਆਪਾਂ ਮੁੱਲ ਵਾਲੇ ਚੱਕਰ ਨਹੀਂ ਪੈਣਾ ਵੀਰੇ ਜਿਹੜੀ ਗੱਲ ਕਰਨ ਵਾਲੀ ਆ। ਇਹ 2,85,000 ਦੀ ਝੋਟੀ ਦੇ ਦਾਂਗੇ ਵੀਰੇ ਦੀਆਂ,
ਛੋੜ ਵੀਰ ਜੀ ਕਿੰਨੇ ਕਰੀ?
ਛੋੜ 2000 ਰੁਪਏ ਕਰ ਦਾਂਗੇ ਵੀਰੇ ਜਿਹੜੀ ਗੱਲ ਕਰਨ ਵਾਲੀ।
ਨਹੀਂ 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 ਜਗਦੀਪ ਵੀਰ ਜੀ, ਅੱਜ ਛੋਟਾਂ ਖੁੱਲੀਆਂ ਚੱਲਣਗੀਆਂ,
ਕੋਈ ਨਹੀਂ ਕਰ ਦਾਂਗੇ, ਤਿੰਨ ਕਰ ਦਾਂਗੇ ਵੀਰੇ ਜਿਹੜੀ ਗੱਲ ਕਰਨ ਵਾਲੀ ਆ।
ਹਾਲੇ ਵੀ ਨਹੀਂ।
ਹਾਂਜੀ ਚਲੋ
75 ਦੀ ਦੇ ਦਾਂਗੇ।
ਚੱਲ ਆ ਜਾ 75।
ਚਲੋ ਆ ਵੀਰ ਨੇ ਸਾਡੀ ਬੜੀ ਮਾਰਤੀ। ਚਲੋ ਹੁਣ
ਅੱਛਾ, ਅੱਜ ਇੱਕ ਸ਼ਾਟ ਇਹਦੀ ਮੰਨ ਲੈਂਦੇ ਵੀਰ ਜੀ।
ਆ 75
ਜੇ ਭਾਵੇਂ ਹੁਣ ਭਾਵੇਂ ਮੈਂ ਚ ਨੁਕਸਾਨ ਹੁੰਦਾ ਹੋਵੇ ਤੇ ਜੇ ਰਾਜੂ ਭਰਾ ਨੇ ਜੇ ਨੇ ਕਹਿਤਾ ਫਿਰ ਇਹਨੂੰ ਪਤਾ ਨਹੀਂ ਮੈਂ ਚ ਨੁਕਸਾਨ ਹੁੰਦਾ ਕਿ ਨਹੀਂ ਹੁੰਦਾ।
ਹਾਂਜੀ, ਜੇ ਹੁਣ ਵੀਰ ਨੇ ਕਹਿਤਾ ਅੱਜ, ਠੀਕ ਹੈ ਠੀਕ ਹੈ। ਲਓ ਜੀ,
ਜੇ ਵੀਰ ਨੇ ਕਹਿਤਾ ਨਾ ਵੀ ਆਪਾਂ ਝੋਟੀ ਦੇ ਦਾਂਗੇ 1 ਲੱਖ
ਹਾਂਜੀ,
ਦੇ ਦਾਂਗੇ ਯਾਰ, ਮਾਨਤਾਨ ਫੁੱਲ ਕਰਾਂਗੇ।
2,75,000 75,000 ਦੀ ਝੋਟੀ ਦੇ ਦਾਂਗੇ, 2,75,000 ਦੀ ਵੀਰੇ।
2,75,000। ਹਾਂਜੀ, ਠੀਕ ਹੈ।
ਹਾਂਜੀ,
ਹੁਣ ਅੱਗੇ
ਅੱਗੇ ਆ ਗਈ 2 ਨੰਬਰ ਤੇ ਜੀ।
ਅੱਗੇ 2 ਨੰਬਰ ਤੇ ਆ ਗਈ ਵੀਰੇ।
ਵੇਖੋ ਜੀ ਸਿੰਗ ਕੁਆਲਿਟੀ ਵੇਖੋ ਜੀ।
ਵੀਰੇ ਇਹਨੂੰ ਮੈਂ ਇਹਨੂੰ ਅੱਜ ਸੂਈ ਨੂੰ ਅੱਜ 10ਵਾਂ ਦਿਨ ਆ ਤੇ ਸਭ ਤੋਂ ਖਾਸ ਜੀ ਮੈਂ ਦੀ 3.5 ਕਿਲੋ ਦੀ ਭਾਈ ਗਾੜੀ ਗਾੜੀ ਆ ਮੈਂ ਦੀ, ਤੇ ਦੁੱਧ ਮੈਂ ਕੋ 15 ਕਿਲੋ ਤਿਆਰ ਹੋਊਗਾ ਝੋਟੀ ਕੋ ਵੀਰੇ ਦੀਆਂ।
ਹਾਂਜੀ ਹਾਂਜੀ, ਵੇਖੋ ਜੀ ਆਰਡਰ ਕੁਆਲਿਟੀ ਤਿਆਰ ਜੀ।
ਹਾਂਜੀ ਹਾਂਜੀ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਨਾਵਾਂ ਦਸਵਾਂ ਦਿਨ ਆ ਵੀਰੇ ਦੇ, ਜਿਹੜੀ ਗੱਲ ਮਗਰ ਵੀਰੇ ਇਹ ਕੱਟੀ ਜੇ ਜਿਹੜੀ ਗੱਲ ਕਰੇ।
ਜਵਾਕ ਮਗਰ ਕੱਟੀ ਹੈ ਜੀ, ਕੱਟੀ ਹੈ ਜੀ, ਕੱਟੀ। ਹਾਂਜੀ ਹਾਂਜੀ, ਖੋਲੋ ਕਾਲੀ ਵੀਰ।
ਹਾਂਜੀ, ਖੋਲੇ ਵੀਰ ਜੀ ਮੜੀ ਜੀ। ਬਾਕੀ ਵੀਰੇ ਵੱਡੀ ਇੱਕ ਨਾੜੀ ਵਾਲੀ ਮੈਂ ਐ ਸਿਰ ਤੋਂ ਲੈ ਕੇ ਪੈਰਾਂ ਤੱਕ, ਜਿਹਨੂੰ ਮਤਲਬ ਫਿਟਿੰਗ, ਜਿਹਨੂੰ ਫਿਟਿੰਗ ਵਾਲਾ ਚੱਡਾ ਕਹਿੰਦੇ ਵੀਰੇ ਦੀਆਂ, ਐ ਬਰੀਡ ਵਾਲੀ ਮੈਂ ਵੀਰੇ ਜਿਹੜੀ।
ਐ ਸਾਫ ਸੁਥਰੀ ਹੈ, ਇਹ ਪਿੱਠ ਪੁੱਠੇ ਦੀ ਪੂਰੀ ਚੌੜੀ ਹੈ ਵੀਰ ਜੀ। ਇੱਕ ਤੋਂ ਇੱਕ ਚੈਂਪੀਅਨ ਝੋਟੀ ਆਈ ਜਾਂਦੀ ਹੈ ਜੀ 2 ਨੰਬਰ ਤੇ ਵੀ।
ਹਾਂਜੀ ਹਾਂਜੀ ਹਾਂਜੀ। ਮਤਲਬ ਜਿਹੜੀ ਵੀ ਆਊਗੀ ਨਾ ਵੀਰੇ ਉਹ ਚਾਰ ਤੋਂ ਚਾਰ ਆਊਗੀ, ਜਿਹੜੀ ਗੱਲ ਕਰਨ ਵਾਲੀ ਆ।
ਵਾਹ ਜੀ ਵਾਹ, ਲਓ ਕਰੋ ਚੈੱਕ ਜੀ।
ਪਰਮਾਤਮਾ ਦੀ ਘੜੀ ਨੂੰ ਵੀਰੇ ਇਹ ਲੇਵੇ ਗਾਵਾਂ ਨੂੰ HF ਕਹਿੰਦੇ ਨੇ, ਏਡੇ ਏਡੇ ਲੇਵੇ ਲੱਗਦੇ ਆ।
ਥਣ ਲੇਵੇ ਦੀ ਸਾਫ, ਬਿਲਕੁਲ ਸਾਫ। ਮੇਲੇ ਮੇਲੇ ਖੇਡਣ ਵਾਲੀਆਂ ਝੋਟੀਆਂ ਵੀਰ ਜੀ ਆਈਆਂ ਨੇ ਅੱਜ।
ਹਾਂਜੀ ਹਾਂਜੀ ਵੀਰੇ। ਤੇ ਦੰਦੋਂ ਵੀਰੇ 6 ਦੰਦ ਆ, ਸੂਆ ਦੂਜਾ ਸੂਆ ਵੀਰੇ ਤੇ ਦੂਜਾ ਸੂਆ ਵੀਰੇ ਦੀਆਂ।
ਦੰਦਾਂ ਚੋਂ ਛਿੱਗੀ ਜੀ, ਸੂਆ ਦੂਜਾ।
ਹਾਂਜੀ ਹਾਂਜੀ ਵੀਰੇ ਦੀਆਂ।
ਵਾਹ ਜੀ ਵਾਹ,
ਬਾਕੀ ਐ ਸਿਰ ਤੋਂ ਲੈ ਕੇ ਪੈਰਾਂ ਤੱਕ ਵੀਰ ਬਰੀਡਰ ਹੈ, ਜਿਹਨੂੰ ਬਰੀਡਰ ਕਹਿੰਦੇ।
ਸਾਫ ਸੁਥਰੀ ਕੱਟੀ ਹੈ ਜੀ, ਠੰਡੀ ਧੀਰੀ
ਮੈਂ ਨਾ ਇੰਨੀਆਂ ਠੰਡੀਆਂ ਕੋਈ ਹਿਸਾਬ ਨਹੀਂ, ਸਾਫ ਹੀ ਨਹੀਂ, ਬਿੰਦੀਆਂ ਵਾਲਾ ਚੱਡਾ ਲੱਗਾ। ਤੇ ਬਾਕੀ ਪ੍ਰਮਾਤਮਾ ਦੀ ਘੜੀ ਨੂੰ ਵੀਰੇ ਮੈਂ 18 ਕਿਲੋ ਦੁੱਧ ਭਾਂਡੇ ਚ ਆਰਾਮ ਨਾਲ ਪਾ ਦੇਗੀ ਵੀਰੇ ਜਿਹੜੀ ਵਾਲੀਆਂ।
ਆਰਾਮ ਨਾਲ ਪਾ ਦੇਗੀ।
ਹਾਂਜੀ ਹਾਂਜੀ ਵੀਰੇ ਦੀ।
ਤੇ ਇਹਦੀ ਜਗਦੀਪ ਵੀਰ ਜੀ ਮੁੱਲ ਦੀ ਗੱਲ ਕਰੀਏ।
ਇਹਦੀ ਜੇ ਮੁੱਲ ਦੀ ਵੀਰੇ ਕੀਮਤ ਕਰੀਏ ਤੇ ਝੋਟੀ ਦੇ ਵੀਰੇ ਇਹ ਵੀ ਝੋਟੀ ਆ 2.5 ਲੱਖ ਦੀ, ਤੇ ਆਪਾਂ ਮੁੱਲ ਵਾਲੇ ਚੱਕਰ 'ਚ ਨਹੀਂ ਪਾਣਾ, ਝੋਟੀ ਦੇ ਦੇਣੀ ਆਪਾਂ ਜਾਇਜ਼ ਰੇਟ ਕਰਕੇ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ,
ਇਹ 1,85,000 ਦੀ ਦੇ ਦਾਂਗੇ ਵੀਰੇ ਦੀਆਂ, 1,85,000 ਦੀ ਦੇ ਇਹਦੀ 2000 ਰੁਪਇਆ ਕਰ ਦਾਂਗੇ ਵੀਰੇ ਜਿਹੜੀ ਵਾਲੀ।
1,85,000 ਦੀ। ਇਹਦੀ ਛੋਟ ਵੀਰ ਜੀ ਨਹੀਂ ਵੀਰ ਜੀ, 80 ਦੀ, 80,000।
ਹਾਂਜੀ ਹਾਂਜੀ ਦੇ ਦਾਂਗੇ, 1,80,000 ਦੀ ਦੇ ਦਾਂਗੇ ਵੀਰੇ ਦੀਆਂ। ਇਹ 1 ਲੱਖ ਤੁਸੀਂ ਕਹਿਤਾ ਭਾਈ 1,80,000 ਦੀ ਦੇ ਦਾ, ਟੌਪ ਕਲਾਸ 18 ਕਿਲੋ ਵਾਲੀ ਝੋਟੀ ਆ ਭਾਈ ਜਿਹੜੀ ਗੱਲ।
ਲਓ ਜੀ, ਟੌਪ ਕੁਆਲਿਟੀ।
ਤੇ ਇੱਕ ਗੱਲ ਹੋਰ ਆ, ਐਡੀ ਝੋਟੀ ਲੱਖ ਦੀ ਜਦੋਂ ਮਰਜ਼ੀ ਇਹਨੂੰ ਤੋਕੜੀ ਵੀ ਮੋੜ ਦੇ ਵੀਰੇ ਦੀ, ਜਿਹੜੀ ਗੱਲ ਕਰਨ ਵਾਲੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਬਾਕੀ ਭਾਈ ਸਭ ਤੋਂ ਚਲੋ ਜਿੰਨੀ ਕਿ ਸਾਨੂੰ ਜਾਣਕਾਰੀ ਆ, ਆਹ ਝੋਟੀ ਦੇ ਦੂਜਾ ਫੇਰਾ ਗਏ ਭਾਜੀ, ਪਹਿਲੇ ਸੂਏ ਮਤਲਬ ਪਹਿਲੀ ਵਾਰੀ ਗਏ, ਸੌਦਾ ਨਹੀਂ ਬਣਿਆ, ਪਰ ਝੋਟੀ ਕਹਿੰਦੀ ਹਰਿਆਣੇ ਮੈਨੂੰ ਪੰਜਾਬ ਲੈ ਜਾ ਜਿੱਦਾਂ ਵੀ ਹੁੰਦਾ ਇਹਨਾਂ ਦੀਆਂ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਚਾਰ ਦੰਦ ਮੂੰਹ ਭਾਈ ਆ। ਤੇ ਬਾਕੀ ਸਭ ਤੋਂ ਖਾਸ ਇਹ ਝੋਟੀ ਹਰਿਆਣੇ ਦੇ ਵਿੱਚ ਮਸ਼ਹੂਰ, ਇਹਦੀ ਮਾਂ ਨੇ ਭਾਈ ਸਹੀ 24 ਕਿਲੋ ਕੰਡੇ ਦਾ ਦੁੱਧ ਬਣਾਇਆ, ਜਿਹੜੀ ਗੱਲ ਕਰੇ ਉਹਦੀ, ਇਹ ਉਹਦੀ ਕੱਟੀ ਆ ਵੀਰੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਇਹ ਵੀਰ ਜੀ ਗੱਭਣ ਆ ਜੀ।
ਹਾਂ ਇੱਥੇ ਮਾਰੋ ਵੀਰੇ ਕੈਮਰਾ ਮਾੜਾ ਇੱਧਰ ਘੁਮਾਇਓ।
ਠੀਕ ਹੈ ਜੀ।
ਬਾਕੀ ਪਹਿਲਾਂ ਨੂੰ ਇਹ ਥਾਂ ਵੀਰੇ ਚੱਡਾ ਬਿੰਦੀਆਂ ਵਾਲਾ ਚੱਡਾ ਦੇ ਦੀਆਂ, ਪ੍ਰਮਾਤਮਾ ਸੁੱਖ ਰੱਖੇ, ਪਹਿਲਾਂ ਨਹੀਂ ਕੱਟੀ 20 ਕਿਲੋ ਕੰਡੇ ਦਾ ਕੰਡਾ ਲਵਾ ਦੂਗੀ ਵੀਰੇ ਦੀ ਜਿਹੜੀ ਆ।
ਵਾਹ ਜੀ, ਬਹੁਤ ਹੀ ਸਾਫ ਸੁਥਰੀ।
ਤੇ ਸਭ ਤੋਂ ਖਾਸ ਤੇ ਇਹ ਵੀਰੇ, ਬਾਕੀ ਥੋੜਾ ਮੂੰਹ ਇੱਧਰ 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 ਘੁਮਾਇਓ ਵੀਰੇ, ਥੋੜੀ ਪਿਓਰ ਚੌਕੀ ਆ ਵੀਰੇ ਤੇ ਜਿਹੜੀ ਗੱਲ ਕਰਨ ਵਾਲੀ ਆ।
ਥਣ ਲੇਵੇ ਦੀ ਫੇਸ ਬਿਊਟੀ ਦੀ ਗੱਲ ਕਰੀਏ,
ਇੱਕ ਮਿੰਟ, ਪਿਓਰ ਚੌਕੀ, ਇਹ ਚੌਕੀ ਨਹੀਂ ਭਾਈ, ਇਹ ਦੋਂਦੀ ਭਾਈ,
ਚੌਗੀ ਹੈ ਜੀ, ਚੌਗੀ ਚੌਗੀ ਦੋਂਦੀ ਚੌਗੀ ਹੈ ਜੇ, ਚੌਗੀ ਲੱਗੀ ਨਹੀਂ ਅਜੇ।
ਦੋਂਦੀ ਭਾਈ, ਪਿਓਰ ਦੋਂਦੀ ਆ ਵੀਰੇ।
ਦੋਂਦੀ ਹੈ, ਦੋਂਦੀ ਹੈ, ਪਰ ਚੌਗੀ ਅਜੇ ਲੱਗੀ ਨਹੀਂ।
ਵੀਰੇ ਪਿਓਰ ਦੋ ਦੰਦ ਝੋਟੀ ਆ ਜਿਹੜੀ ਗੱਲ ਕਰਨੀ ਹੈ।
ਦੋਂਦੀ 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 ਹੈ ਜੀ।
ਮੂੰਹ ਆਈ ਵੀ ਫੜਿਆ, ਪਿਓਰ ਦੋਂਦੀ ਨਿਕਲੀ ਵੀਰੇ ਦੰਦੀ ਹੈ।
ਲਓ ਜੀ, ਫੇਸ ਬਿਊਟੀ ਦੀ ਵੀ ਗੱਲ ਕਰੀਏ, ਪਿੱਠ ਪੁੱਠੇ ਦੀ ਬਿਲਕੁਲ ਸਾਫ਼ ਕੱਟੀ ਹੈ ਜੀ, ਅਜੇ ਪਲੂਣ ਕੱਟੀ ਹੈ ਜੀ।
ਹਾਂਜੀ, ਐਡੀ ਝੋਟੀ ਨੂੰ ਘਰ ਖਵਾਉਣਾ ਪਏ ਨਾ ਵੀਰੇ, ਕਹਿੰਦੇ ਕਹਿੰਦੇ ਨਾ ਵੀ ਵੀਰੇ ਭਲਵਾਨ ਪਾਲਣਾ ਤੇ ਐਡੀ ਝੋਟੀ ਖਵਾ ਲੈਣੀ ਬੜੀ ਔਖੀ ਜਿਹੜੀ ਗੱਲ ਕਰਨ ਵਾਲੀ ਆ।
ਦੂਜਾ ਸੂਆ, ਬੜੀ ਔਖੀ ਹੈ ਜੀ।
ਤੇ ਚੈਂਪੀਅਨ ਝੋਟੀ ਆ ਵੀਰੇ, ਬੜੀ ਬੜੀ ਔਖੀ ਆ ਵੀਰੇ।
ਕਿੱਥੇ ਪਲਦੀਆਂ ਜੀ ਜਗਦੀਪ ਜੀ, ਕਿੱਥੇ ਪਲਦੀਆਂ ਏਡੇ ਦੀਆਂ?
ਵੀਰੇ ਸਿਰ ਤੋਂ ਲੈ ਕੇ ਪੈਰਾਂ ਤੱਕ ਆ, 2 ਸਾਲ ਦੀ ਕੱਟੀ ਐਡੀ ਤਿਆਰ ਕਰਨੀ ਖਾੜਾ ਦੇ ਵਾੜਾ ਨਹੀਂ ਹੁੰਦਾ ਵੀਰੇ, ਤੇ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ ਹਾਂਜੀ। ਲੈ ਲਓ ਕਾਰੀ ਵੀਰ ਅੰਦਰ ਇਹਨੂੰ।
ਬਾਕੀ ਚਲੋ ਪਹਿਲਾਂ ਬੜੀ ਬੜੀ ਆਉਂਦੀ ਆ ਵੀਰੇ, ਇੰਨੀ ਥਣ ਵਿਰਲ ਤੇ ਮਤਲਬ ਨੋਕ ਵਾਲਾ ਥਣ ਸੋਹਣਾ ਲੱਗਾ ਵੀਰੇ, ਜਿੰਨਾ ਵੀ ਚੈਂਪੀਅਨ ਲੱਗਾ ਜੇ।
ਹਾਂਜੀ ਹਾਂਜੀ। ਬਹੁਤ ਹੀ ਵਧੀਆ ਕੁਆਲਿਟੀ ਦੇ ਨੋਕ ਵਾਲੇ ਥਣ ਲੱਗੇ ਆ ਜੀ।
ਹਾਂਜੀ ਜੀ,
ਬਾਕੀ ਤੁਸੀਂ ਵੇਖ ਹੀ ਰਹੇ ਜੇ ਸਭ ਕੁਝ ਵੀਡੀਓ ਦੇ ਵਿੱਚ।
ਬਾਕੀ ਪਰਮਾਤਮਾ ਦਾ ਸ਼ੌਂਕ ਹੈ ਵੀਰੇ ਆਪਾਂ ਨੂੰ ਇਹੋ ਵੀ ਚੰਗੀ ਜਿੰਨੀ ਵੀ ਚੀਜ਼ ਲੈਣੀ ਮੰਨ ਲਾ ਵੀ ਜਿੱਦਣ ਝੋਟੀ ਸੂ ਕੇ ਹਟੀ ਨਾ ਵੀਰੇ, ਟਾਈਮੋ ਟਾਈਮ ਐ ਹੋਇਆ ਕਰਨਾ ਵੀ ਵੀਰੇ ਵੀ ਪੂਰੇ ਬਾਜ਼ਾਰ ਤੇ ਝੋਟੀ ਲੱਗੀ ਇੱਥੇ ਐਸੇ ਫੇਰ ਕੈਮਰਾ ਘੁਮਾਓ ਸਿਰ ਤੋਂ ਲੈ ਕੇ ਪੈਰਾਂ ਤੱਕ, ਐ ਬਿੰਦੀਆਂ ਵਾਲਾ ਚੱਡਾ ਸਿਰ ਤੋਂ ਲੈ ਕੇ ਪਰਮਾਤਮਾ ਦਾ ਪਹਿਲਣ ਕੱਟੀ ਨੂੰ ਪਈ ਵੀ ਏਦਾਂ ਥਾਣ ਜਿਹੜੀ 2 ਸਾਲ ਦੇ ਪੁੱਟਦੀ ਉਹ ਬੜਾ ਮਹਿਣਾ ਖਾਉਂਦੀ ਵੀਰੇ, ਜਿਹੜੀ ਗੱਲ ਕਰਨ ਵਾਲੀ ਹੈ।
ਜਗਦੀਪ ਵੀਰ ਜੀ, ਸਾਫ ਸੁਥਰੀ ਲੈਣੀ ਹੈ। ਹਾਂਜੀ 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 ਹਾਂਜੀ। ਚੈਂਪੀਅਨ ਕੱਟੀ, ਇਹਦਾ ਕੀ ਕਰੀਏ ਮੁੱਲ?
ਹਾਂਜੀ, ਇਹਦੇ ਵੀਰੇ ਮੁੱਲ ਦੀ ਕੀਮਤ ਹੈ ਕੱਟੀ ਤੇ ਆ ਮੇਰੀ ਇਹ ਤਿੰਨ,
ਇਹਦੀ ਕੀਮਤ ਤੇ ਹੈ ਹੀ ਨਹੀਂ ਹੈ ਨਾ।
ਇਹਦੀ ਤੇ ਜੇ ਇਹਦਾ 3 ਲੱਖ ਆਖ ਦਈਏ, 3.5 ਆਖ ਦਈਏ ਤਾਂ ਵੀ ਮੰਨਣਾ, ਪਰ ਨਹੀਂ ਵੀਰੇ ਆਪਾਂ ਅੱਜ ਵੀਡੀਓ ਨਹੀਂ ਪਾਉਣੀ, ਆਪਾਂ ਪਰਮਾਤਮਾ ਦੀ 200 ਨਹੀਂ ਮਹੀਨੇ ਦੀ ਆਪਾਂ ਸੇਲ ਕਰਨ ਵਾਲੇ ਬੰਦੇ ਆ, ਆਪਾਂ ਕੱਲ ਨੂੰ ਵੇਚ ਕੇ ਫੇਰ ਜਾਣਾ ਵੀਰੇ ਜਾਇਜ਼ ਰੇਟ।
ਹਾਂਜੀ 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 ਹਾਂਜੀ। ਜਾਣਾ। ਹਾਂਜੀ ਹਾਂਜੀ।
ਇਹ ਕੱਟੀ 2 ਲੱਖ ਵੀਰੇ ਦੇ ਦਾਂਗੇ ਆਪਾਂ, 25,000 ਦੀ ਦਿੰਦੀ ਜਿਹੜੀ ਗੱਲ ਕਰਨ ਵਾਲੀ ਹੈ।
ਇਹਦੀ ਛੋਟ ਕੀ ਕਰੀਏ ਹੁਣ?
ਇਹਦੇ 2000 ਰੁਪਇਆ ਕਰ ਦਾਂਗੇ ਵੀਰੇ, ਚਲੋ ਜ਼ਿਆਦਾ ਨਾ ਕਰੀਏ ਜਿਹੜੀ ਗੱਲ ਕਰਨ ਵਾਲੀ ਆ।
ਥੋੜਾ ਜਿਹਾ ਹੋਰ, ਥੋੜਾ ਜਿਹਾ।
ਹਾਂਜੀ, ਚਲੋ ਵੀਰ ਜੇ 2,20,000 ਦੀ ਦੇ ਦਾਂਗੇ ਵੀਰੇ, 20,000 ਦੀ ਦੇ ਦਾਂਗੇ ਵੀਰੇ, ਚੈਂਪੀਅਨ ਝੋਟੀ ਆ ਜਿਹੜੀ ਗੱਲ ਕਰਨ ਵਾਲੀ ਹੈ, ਜਿੰਨੀ ਵੀ ਸਿਰ ਤੋਂ ਲੈ ਕੇ ਪੈਰਾਂ ਤੱਕ ਐ ਬਰੀਕ ਹੈ ਜਿਹੜੀ ਇਹ 20,000 ਦੀ ਦੇ।
2,20,000। ਲਓ ਜੀ, ਬਹੁਤ ਹੀ ਸਾਫ ਸੁਥਰੀ 2,20,000 ਦੀ ਤੁਹਾਨੂੰ।
ਬਾਕੀ ਵੀਰੇ ਇਹ ਜਿੰਨੇ ਵੀ ਪਾਲੀ ਨਾ, ਇਹ ਝੋਟੀ ਦਾ ਮੁੱਲ ਨਹੀਂ ਏਡੀ ਦਾ ਝੋਟੀ ਦਾ ਹੈਗਾ, ਜਿਹਦੇ ਘਰ ਖਵਾਇਆ ਨਾ ਵੀਰੇ, ਇਹ 2 ਲੱਖ ਕੋਈ ਇਹਦੀ ਕੀਮਤ ਨਹੀਂ 2,20,000 ਹੈਗੀ ਜਿਹੜੀ।
ਹਾਂਜੀ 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 ਹਾਂਜੀ। ਨਾ ਜੀ ਨਾ ਜੀ, ਇਹਦੀ ਕੀਮਤ ਨਹੀਂ ਹੈ।
ਬਾਕੀ ਸਭ ਤੋਂ ਵੀਰੇ ਜਦੋਂ ਆਪਾਂ ਇਹ ਝੋਟੀ ਤੇ ਗਏ ਤੇ ਇਹ ਝੋਟੀ ਦੀ ਆਪਾਂ ਜਾਣਕਾਰੀ ਲਈ, ਆਪਾਂ ਮਤਲਬ ਝੋਟੀ ਵਾਲ ਕੱਖ ਨਹੀਂ ਵੇਖ ਕੇ ਲਿਆ, ਨਾ ਉਹਦਾ ਥਣ ਫੜਿਆ ਨਾ ਉਹਦਾ ਦੁੱਧ ਚੋਇਆ, ਬਸ ਇਹਦੀਆਂ ਭਾਈ ਮੈਂ ਆਪਾਂ ਮਿਲਕ ਨਾੜਾਂ ਹੀ ਵੇਖ ਕੇ ਨਾ ਤੇ ਮੈਂ ਝੋਟੀ ਹੁਣ ਡੋਗਰੀ ਜਾਏਗੀ, ਪਰਮਾਤਮਾ ਦੀ ਘੜੀ ਮੈਨੂੰ ਇੰਨਾ ਪਤਾ ਵੀ ਇਹ ਝੋਟੀ ਮੇਰੀ 22 ਤੋਂ 23 ਕਿਲੋ ਕੰਡਾ ਲਵਾਏਗੀ ਜਿਹੜੀ ਗੱਲ।
ਹਾਂਜੀ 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 ਹਾਂਜੀ। ਵਾਹ ਜੀ, ਬਿਜਲੀ ਘਰ, ਬਿਜਲੀ ਘਰ ਜੀ, ਬਿਜਲੀ ਘਰ ਦੇ ਵਿੱਚ ਓਨੀਆਂ ਤਾਰਾਂ ਨਹੀਂ ਜਿੰਨੀਆਂ ਇਹਨੂੰ ਨਾੜਾਂ ਨੇ।
ਤੇ ਆਓ ਵੇਖੋ ਭਾਈ, ਨਾੜਾ ਹੀ ਨਾੜਾ ਮੈਂ ਤੇ ਸਰੀਰ ਦੇ ਵਿੱਚ ਜਿਹੜੀ ਗੱਲ ਕਰਨ ਵਾਲੀ ਸੀ।
ਹਾਂਜੀ ਹਾਂਜੀ ਹਾਂਜੀ। ਸਹੀ ਗੱਲ ਹੈ।
ਤੇ ਦੋ ਪਾਸੇ ਕੈਮਰਾ ਘੁਮਾਇਓ, ਜਦੋਂ ਇਹ ਮੈਂ ਵੇਖੀ ਭਾਈ ਜਾ ਕੇ ਦੀਆਂ, ਮੈਂ ਇਹ ਤੇ ਮੈਂ ਭਾਈ ਸਾਡਾ ਗੁਰੂ ਕਹਿੰਦਾ ਹੁੰਦਾ ਵੀ ਨਾੜਾ ਵਾਲੀ ਮੈਂ ਜਿਹੜੀ ਨਾ ਇਹ ਕਿਸੇ ਦੇ ਘਰ ਰਹਿਣੀ ਨਹੀਂ ਚਾਹੀਦੀ।
ਹਾਂਜੀ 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 ਹਾਂਜੀ।
ਐ ਮਾਰੇ ਭਾਈ ਨਾੜਾ ਹੀ ਨਾੜਾ ਭਾਈ ਇੰਨੀਆਂ ਸਰੀਰ ਤੇ ਮੈਂ ਤੇ ਨਾੜਾ ਕੋਈ ਸਰ।
ਸਹੀ ਹੈ ਜੀ।
ਤੇ ਗਾੜੀ ਝੋਟੀ ਦੀ ਭਾਈ 3.5 ਕਿਲੋ ਗਾੜੀ ਗਾੜੀ ਹੋ ਗਈ ਜਿਹੜੀ ਗੱਲ, ਗਾੜੀ ਗਾੜੀ ਹੋ ਗਈ।
3.5 ਕਿਲੋ ਦੀ ਗਾਂ ਆ।
ਬਾਕੀ ਸਿਰ ਵੀ ਜਿੰਨਾ ਵੀ ਭਾਈ ਸਿਰ ਤੋਂ ਲੈ ਕੇ ਚੈਂਪੀਅਨ ਸਿੰਘ ਜਿਹੜੀ ਗੱਲ ਕरें।
ਫੇਸ ਬਿਊਟੀ ਦੀ ਗੱਲ ਕਰੀਏ ਤਾਂ ਫੇਸ ਬਿਊਟੀ ਤੁਹਾਡੇ ਸਾਹਮਣੇ ਵੇਖੋ ਕਿੱਦਾਂ ਚੈਂਪੀਅਨ ਕੱਟੀ ਆ ਜੀ ਇਹ।
ਹਾਂਜੀ ਹਾਂਜੀ ਜੀ। ਤੇ ਬਾਕੀ ਪ੍ਰਮਾਤਮਾ ਦੀ ਘੜੀ ਨੂੰ ਅੱਜ ਝੋਟੀ ਨੂੰ ਇਹਨੂੰ ਪੰਜਵਾਂ ਦਿਨ ਸੂਈ ਦਾ ਆ, ਤੇ ਮਤਲਬ ਜਿਹੜੀ ਬੋਲੇ ਤੋਂ ਚੱਲਦੀ ਨਾ 15 ਕਿਲੋ ਤੋਂ, ਉਹ ਸਾਨੂੰ ਇਸ਼ਾਰਾ ਮਾਰ ਕੇ 20 ਤੋਂ ਪਲੱਸ ਬਾਹਰ ਜਾ ਸਕਦੀ ਦਦੀਆਂ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਤੇ ਆਪਾਂ ਇਹਦੀ ਉਮੀਦ ਰੱਖਦੇ ਹਾਂ ਵੀ 22 ਕਿਲੋ ਤੋਂ ਸਾਡੀ ਝੋਟੀ ਕੰਡਾ ਲਵਾ ਦੂਗੀ ਜਿਹੜੀ ਗੱਲ ਕਰ।
22 ਲੀਟਰ ਦਾ ਕੰਡਾ ਲਵਾਊਗੀ ਝੋਟੀ ਜੀ।
ਹਾਂਜੀ ਹਾਂਜੀ।
ਇਹਦੇ ਮਗਰ ਜਵਾਕ
ਖੋਲ ਭਾਈ, ਇਹਦੇ ਮਗਰ ਕੱਟਾ ਜੇ ਮਗਰ ਭਾਈ।
ਕੱਟਾ ਜੀ।
ਹਾਂਜੀ,
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰ ਜੀ?
ਅੱਜ ਚੌਥਾ ਪੰਜਵਾਂ ਦਿਨ ਦੇ 15 ਕਿਲੋ ਤੇ ਚਲ ਗਈ ਵੀਰੇ ਦੀਆਂ।
15 ਲੀਟਰ ਤੋਂ ਸਟਾਰਟ ਆ ਜੀ। ਅਜੇ ਦੁੱਧ ਮੈਲੇ ਤੇ ਨਹੀਂ ਆਈ ਕੱਟੀ ਹੈ ਜੀ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ।
ਲਓ ਜੀ, ਤੋੜ ਕੇ ਤੁਹਾਨੂੰ ਦਿਖਾਉਂਦੇ ਆ ਜੀ, ਬਹੁਤ ਹੀ ਸਾਫ ਸੁਥਰੀ।
ਮੈਂ ਨਾ ਜਿਹੜੀ ਵੀ ਕੈਮਰੇ ਗਾੜੀ ਆਊਗੀ ਨਾ ਵੀਰੇ, ਸਾਹਮਣੇ ਤੋਰੀ, ਜਿਹੜੀ ਵੀ ਕੈਮਰੇ ਗਾੜੀ ਆਊਗੀ ਚੜ੍ਹ ਤੋਂ ਚੜ੍ਹ ਗਾੜੀ ਆਏਗੀ ਵੀਰੇ, ਜਿਹੜੀ ਗੱਲ ਕਰਨਾ ਆਹ ਟੌਪ ਤੋਂ ਟੌਪ ਆਏਗੀ ਜਿਹੜੀ ਗੱਲ।
ਹਾਂਜੀ ਹਾਂਜੀ, ਸਾਹਮਣੇ ਦੱਸੋ। ਹਾਂਜੀ ਹਾਂਜੀ, ਟੌਪ ਤੋਂ ਟੌਪ ਜੀ, ਟੌਪ ਤੋਂ ਟੌਪ। ਆ ਜਾ ਆ ਜਾ ਕਾਲੀ, ਆ ਜਾ ਆ ਜਾ ਆ ਜਾ।
ਲੈ ਭਾਈ ਲੈ ਜੀ। ਬਾਕੀ ਪਰਮਾਤਮਾ ਦੀ ਮਹੀਂ ਨੂੰ ਜਿੰਨਾ ਵੀ ਮੈਂ ਨਾ ਸਰੀਰ ਹੈ ਨਾ ਭਾਈ, ਨਾ ਮਿਲਕ ਪੈਣ ਚ ਇਹਦੇ ਇਹ ਗਾਈਆਂ ਭਾਈ ਐਚਐਫ ਗਾਈਆਂ ਨੂੰ ਲੱਗਦੇ ਹੁੰਦੇ ਜਿਹੜੇ ਇਹਨੂੰ ਲੱਗੇ ਜਗਾੜ।
ਹਾਂਜੀ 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 ਹਾਂਜੀ, ਬਹੁਤ ਹੀ ਸੁੰਦਰ ਅੱਖਰ ਲੱਗੇ ਆ ਜੀ,
ਹਾਂਜੀ ਜੀ, ਹਾਂਜੀ ਹਾਂਜੀ ਭਾਈ,
ਇੱਕ ਇੱਕ ਅੱਖਰ ਜਿਹੜਾ ਵਾ ਪੂਰਾ ਟੌਪ ਕਲਾਸ ਦਾ ਜਾ।
ਹਾਂਜੀ ਹਾਂਜੀ।
ਹਾਂਜੀ ਜਗਦੀਪ ਵੀਰ ਜੀ,
ਬਾਕੀ ਪਰਮਾਤਮਾ ਨੇ ਭਾਈ ਇਹ ਝੋਟੀ ਦਾ ਆਪਾਂ ਫੋਨ ਤੇ ਰੇਟ ਕਰਾਂਗੇ ਭਾਈ, ਜਿਹੜੀ ਗੱਲ ਕਰਨ ਵਾਲੀ ਆ।
ਠੀਕ ਹੈ ਜੀ।
ਇਹਦਾ ਝੋਟੀ ਦਾ ਆਪਾਂ ਮਤਲਬ ਵੀ ਆਪਾਂ ਉਮੀਦ ਰੱਖਦੇ ਆ ਭਾਈ ਮਤਲਬ 22-23 ਕਿਲੋ ਦੁੱਧ ਕਰ ਗਈ ਤੇ ਚਲੋ ਇਹ ਪਤਾ ਨਹੀਂ ਮਤਲਬ ਕਿ ਕਿਹੜੇ ਪਾਸੇ ਆਪਾਂ ਫੋਨ ਤੇ ਜਿਹੜੇ ਜਾਇਜ਼ ਰੇਟ ਕਰਕੇ ਦਵਾਂਗੇ ਵੀਰ, ਜਿਹੜੀ ਗੱਲ ਕਰਨ ਵਾਲੀ
ਹਾਂਜੀ ਹਾਂਜੀ, ਠੀਕ ਹੈ ਜੀ। ਇਹ ਝੋਟੀ ਦਾ ਜਿਹੜਾ ਮੁੱਲ ਆ ਉਹ ਫੋਨ ਤੇ ਹੋਏਗਾ ਜੀ, ਜਗਦੀਪ ਵੀਰ ਨਾਲ ਫੋਨ ਤੇ।
ਆ। ਇਹ ਚੌਥੇ ਨੰਬਰ ਵਾਲੀ ਇਧਰੋਂ ਵੀਰ ਝੋਟੀ ਜਿਹੜੀ ਉਹਦਾ ਫੋਨ ਤੇ ਕਰਾਂਗੇ। ਬਾਕੀ
ਚੌਥੇ ਨੰਬਰ ਵਾਲੀ ਝੋਟੀ ਦਾ ਫੋਨ ਤੇ ਹੋਏਗਾ ਜੀ।
ਹਾਂਜੀ ਹਾਂਜੀ, ਬਾਕੀ ਆਜੋ ਭਾਈ, ਆਜੋ ਬਾਹਰ ਆਜੋ ਭਾਈ ਜੀ।
ਅੱਗੇ ਆ ਜੀ, ਵੇਖੋ ਜੀ ਤੁਹਾਡੇ ਟੌਪ ਤੋਂ ਟੌਪ।
ਬਾਕੀ ਪ੍ਰਮਾਤਮਾ ਦੀ ਘੜੀ ਨੂੰ ਵੀਰੇ ਇਹ ਕੱਲ ਸੂਈ ਵੀਰੇ ਝੋਟੀ ਦਾ ਦੀਆਂ, ਕੱਲ ਸੂਈ ਆ, ਜਨਮ ਇਹਨੇ ਕੱਟੀ ਨੂੰ ਦਿੱਤਾ ਵੀਰੇ ਦੀਆਂ।
ਵਾਹ ਜੀ ਵਾਹ। ਇਹ ਸੂਈ ਸਵਾਈ ਹੈ ਜੀ, ਕੱਲ ਝੋਟੀ ਸੂਈ ਹੈ ਜੀ, ਕੱਟੀ ਆ ਜੀ ਮਗਰ ਇਹਦੇ।
ਹਾਂ, ਜਿੰਨੀ ਵੀ ਹੈਗੀ ਨਾ ਸਿਰ ਤੋਂ ਰੱਖ ਕੇ ਵੀਰੇ ਐ ਚੈਂਪੀਅਨ ਮੈਂ ਅੱਜ ਜਿਹੜੀ ਇਹ 20 ਕਿਲੋ ਵਾਲੀ ਝੋਟੀ ਆ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ,
ਖੋਲ ਭਾਜੀ, ਮਤਲਬ ਵੀ ਚਵਾ ਚੂ ਵਧੀਆ ਨਿਕਲਿਆ ਵੀ ਬੋਲਿਆ ਭਾਜੀ ਪੂਰੀ ਖਾਲੀ ਨਹੀਂ ਕੀਤੀ, ਜਿਹੜੀ ਗੱਲ ਕਰਨ ਵਾਲੀ ਆ।
20 ਲੀਟਰ ਵਾਲੀ ਝੋਟੀ ਆ ਜੀ ਤੁਹਾਡੇ ਸਾਹਮਣੇ, ਬਹੁਤ ਹੀ ਸੋਹਣੀ ਝੋਟੀ। ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ ਭਾਜੀ। ਬਾਕੀ ਜਿੰਨੀ ਵੀ ਹੈਗੀ ਨਾ ਟੌਪ ਕਲਾਸ ਆ ਵੀਰੇ।
ਲਓ ਜੀ, ਤੋਰੋ ਕਾਲੀ ਵੀਰ।
ਹਾਂਜੀ ਵੀਰੇ ਦੀ,
ਲਓ ਜੀ, ਟੌਪ ਤੋਂ ਟੌਪ ਕਲਾਸ ਆ ਰਹੀ ਹੈ।
ਹਾਂਜੀ ਹਾਂਜੀ।
ਮੇਰੇ ਕੋਲ ਸਿਫਤ ਨਹੀਂ ਕਿਸੇ ਦੀ ਵੀ ਹੋਣ ਦੀ, ਚੜ੍ਹਦੀ ਤੋਂ ਚੜ੍ਹਦੀ ਆ ਰਹੀ ਹੈ।
ਮਤਲਬ ਜਿਹੜੀ ਵੀ ਭਾਜੀ ਤੁਹਾਡੇ ਕੈਮਰੇ ਗਾੜੀ ਮੈਂ ਆਏਗੀ ਨਾ, ਪਰ ਪਰੇ ਤੋਂ ਪਰੇ ਆਏਗੀ ਵੀਰੇ, ਜਿੰਨੀ ਵੀ ਗਾੜੀ ਆਏਗੀ ਜਿਹੜੀ ਝੋਟੀ ਆਏਗੀ ਤੇ
ਹਾਂਜੀ ਜਗਦੀਪ, ਹਾਂਜੀ ਹਾਂਜੀ। ਇਹ ਕਿੰਨੇ ਲੀਟਰ ਦੀ ਓੜ ਤੋਂ ਚੱਲੀ ਹੈ ਝੋਟੀ ਵੀਰ?
ਇਹ ਵੀਰੇ ਪਲੂਣ ਕੱਟੀ ਦੁੱਧ ਕੱਢ ਕੇ ਆਈ 18 ਕਿਲੋ 20 ਤੋਂ।
ਹਾਂਜੀ
ਪਰਮਾਤਮਾ ਦੀ ਘੜੀ ਨੂੰ ਜਿਹੜੀ ਵੀ ਝੋਟੀ ਉੱਥੋਂ ਆਪਾਂ ਹਰਿਆਣੇ ਚੋਂ ਲੈਂਦੇ ਨਾ, ਆਪਣਾ ਸਵਾਲ ਹੁੰਦਾ ਵੀ ਝੋਟੀ ਘੱਟੋ ਘੱਟ ਵੀ 18 ਤੋਂ 20 ਤੋਂ ਬਾਹਰ ਚੱਲੇ ਬਾਈ।
ਹਾਂਜੀ ਹਾਂਜੀ,
ਜਿਹੜੀ ਸੂਆ ਬਾਈ ਦੂਜਾ ਸੂਆ, ਦੰਦੋਂ 6 ਦੰਦ ਝੋਟੀ ਆ ਤੇ ਦੂਜਾ ਦਾ ਬਿਲਕੁਲ ਵਾਲੀ ਗਿੱਲੇ ਨਾੜੂ ਤੇ ਸੂਈ ਵਾਲੀ ਬਾਈ, ਜਿਹੜੀ ਗੱਲ ਕਰਨ ਵਾਲੀ ਆ।
ਸੂਆ ਅਰਕਾ ਦੂਜਾ ਸੂਆ ਜੀ, ਦੰਦਾਂ ਚੋਂ 6 ਦੰਦ। ਠੀਕ ਹੈ ਜੀ।
ਤੇ ਬਾਕੀ ਇਹਦੀ ਕੀਮਤ ਦੀ ਗੱਲ ਕਰੀਏ ਵੀਰੇ, ਇਹਨਾਂ ਦਾ ਵੀਰੇ ਕੀਮਤ ਦਾ ਇਹਨਾਂ ਚਵਾਰੀਆਂ ਦਾ ਕੋਈ ਮੁੱਲ ਕੋਈ ਨਹੀਂ ਵੀਰੇ।
ਇਹਦੀ ਕੀਮਤ ਦੀ ਗੱਲ ਕੀ ਕਰਨੀ? ਨਾ ਜੀ ਨਾ,
ਇਹ ਆਪਾਂ ਝੋਟੀ ਜਿਹੜੀ ਜੈਸ ਨੂੰ ਇਹ ਆਪਾਂ ਦੇ ਦਾਂਗੇ ਵੀਰੇ, ਇਹ 2 ਲੱਖ ਇਹ ਵੀ 20,000 ਦੀ ਦੇ ਦਾਂਗੇ ਵੀਰੇ ਦੀ, 20,000 ਦੀ ਦੇ ਦੇ।
2,20,000 ਦੀ ਆ ਜੀ।
ਐਡੀ ਝੋਟੀ ਵੀਰੇ ਅੱਜ ਵੀ ਮਤਲਬ ਕੋਈ ਵੀ ਬੰਦਾ ਲੈਣ ਜਾਊਗਾ ਨਾ,
ਜਗਦੀਪ ਵੀਰ ਜੀ, ਇਹ ਚ ਛੋਟ ਕਰਨ ਦਾ ਕੋਈ ਮਨ ਨਹੀਂ ਕਰਨ ਡਿਆ ਮੇਰਾ।
ਮੈਂ ਨਾ ਫਿਰ ਵੀ ਚਲੋ ਆਪਾਂ 2000 ਦਾ ਮਾਨਤਾਨ, ਹਾਂਜੀ ਹਾਂਜੀ, ਆਪਾਂ ਫਿਰ ਵੀ ਵੀਰੇ 1000 2000 ਦਾ ਮਾਨਤਾਨ ਕਰ ਦਾਂਗੇ, ਕੋਈ ਨਹੀਂ।
ਜਿਹੜਾ ਤੁਸੀਂ ਰੇਟ ਕਿਹਾ ਨਾ, ਇਹਦਾ ਮੁੱਲ ਹੈ ਕੋਈ ਨਹੀਂ ਹੈ ਜੀ। ਹਾਂਜੀ,
ਇਹ ਦੂਜਾ ਦਾ 2 ਲੱਖ ਆਪਾਂ 22,000 ਦੀ ਦੇ ਦਾਂਗੇ ਵੀਰੇ ਦੀ,
2,22,000।
2,22,000 ਦੀ ਦੇ ਦਾਂਗੇ ਵੀਰੇ ਦੀ,
ਤੇ ਜੇ ਮਾਨਦਾਨ ਵਾਲੀ ਗੱਲ ਆ ਗਈ ਇਹ 2,20,000 ਦੀ ਦੇ।
ਦੇ ਦਾਂਗੇ ਭਾਈ। ਤੂੰ ਕਹਿ ਤਾ ਨਾ, ਵੇਖੋ ਤੁਸੀਂ ਭਰਾ ਆਪਣੇ ਜੇ ਤੂੰ ਕਹਿ ਤਾ ਤੇ ਆਪਾਂ ਹੁਣ ਉਹ ਮੈਂ ਅੰਦਰਲੀ ਬਈ ਆਪਾਂ ਕੀਮਤ ਬੜੀ ਪਾਈ, ਰਾਜੂ ਵੀਰ ਕਹਿੰਦਾ ਇਦਾਂ ਦੇਣੀ ਹੈ, ਮੈਂ ਕੋਈ ਗੱਲ ਨਹੀਂ, ਜੇ ਰਾਜੂ ਨੇ ਕਹਿਤਾ ਆਪਾਂ ਦੇ ਦੇਤੀ, ਕਹਿਤਾ ਜਿਹੜੀ ਇੱਕ ਗੱਲ ਦੀ ਹੈ।
ਹਾਂਜੀ ਹਾਂਜੀ, ਹਾਂਜੀ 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 ਹਾਂਜੀ। ਕਹਿਤਾ ਜੇ ਕਹਿਤਾ, ਵੀਰਾਂ ਭਰਾਵਾਂ ਜੋ ਕਹਿਤਾ ਕਹਿ। ਹਾਂਜੀ ਹਾਂਜੀ। ਅੱਗੇ ਜੀ,
ਇਹ ਝੋਟੀ ਬਈ ਦੂਜਾ ਸੂਆ ਆ ਗਈ ਵੀਰੇ, ਕੱਟੀ ਮਗਰੇ ਵੀਰੇ, ਕੱਟੀ M29 ਦੀ ਮਗਰੇ ਤੇ ਪਿਓਰ ਬਰੀਡਰ ਕੱਟੀ ਆ ਵੀਰੇ, ਜਿਹੜੀ ਗੱਲ ਕਰਨ ਵਾਲੀ ਹੈ।
ਦੂਜਾ ਸੂਆ ਝੋਟੀ ਦਾ। ਵਾਹ ਜੀ ਵਾਹ, M29 ਦੀ ਕੱਟੀ ਵੇਖੋ ਜੀ, ਜੈਡ ਬਲੈਕ।
ਆ ਕੱਟੀ ਦੇ ਦੀਆਂ ਜੈਡ ਬਲੈਕ ਵੀਰੇ ਦੇ ਦੀਆਂ। ਤੇ ਬਾਕੀ ਝੋਟੀ ਦੇ ਮੈਂ ਨਾੜਾ ਨਾੜਾ ਹੀ ਵੀਰੇ ਜਿਹੜੇ ਮਤਲਬ ਐ ਚੱਡੇ ਤੇ ਜਿਹੜੀ ਗੱਲ ਕਰਨ ਵਾਲੀ ਆ, ਵੱਡੀ ਫੁੱਲ ਸਾਈਜ਼ ਝੋਟੀ ਵੀਰੇ ਤੇ ਜਿਹੜੀ ਗੱਲ ਕਰਨ ਵਾਲੀ ਆ।
ਤੇ ਬਿਜਲੀ ਘਰ ਦੇ ਵੀ ਜਗਦੀਪ ਵੀਰ ਜੀ ਲਈ ਆ। ਹਾਂਜੀ ਹਾਂਜੀ। ਖੋਲੋ ਕਾਲੀ ਵੀਰ।
ਖੋਲੋ ਕਾਲੀ ਵੀਰ ਜੀ। ਦੁੱਧ ਵੀਰੇ ਵੀ 18-19 ਕਿਲੋ ਆਰਾਮ ਨਾਲ ਚਵਾ ਦੇਗੀ, ਅੱਜ 15-16 ਕਿਲੋ ਦੁੱਧ ਇਹਦੇ ਕੋਲ ਤਿਆਰ ਆ ਦੀਆਂ।
ਅੱਜ ਦਾ ਦੁੱਧ ਦਾ ਰਿਕਾਰਡ ਹੈਗਾ 15 16, 18 19 ਲੀਟਰ ਦੀ ਚਵਾਈ ਦੀ ਰਿਕਾਰਡ ਤੇ ਜਾਏਗੀ ਝੋਟੀ, ਬੱਚੇ ਨੂੰ ਕਰਦੀ ਹੈ।
ਹਾਂਜੀ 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 ਵੀਰੇ, ਬੱਚੇ ਕਰਕੇ ਥੋੜਾ ਕਰਦੀ ਵੀਰੇ। ਹਾਂਜੀ ਜੀ।
ਹਾਂਜੀ ਹਾਂਜੀ।
ਬਾਕੀ ਜਿੰਨੇ ਵੀ ਹੈਗੀ ਸਿਰ ਤੋਂ ਰਹਿ ਕੇ ਵੀਰੇ, ਐ ਚੈਂਪੀਅਨ ਝੋਟੀ ਆ ਵੀਰੇ, ਪੈਰਾਂ ਤੋਂ ਰੱਖ ਕੇ ਦੇਣੀ ਆ।
ਚੈਂਪੀਅਨ ਸਾਫ ਸੁਥਰੀ ਹੈ ਜੀ। ਲਿਆਓ ਜੀ ਲਿਆਓ। ਬੱਚੇ ਦੀ ਥੋੜਾ ਜਿਹਾ ਔਲ ਕਰਦੀ ਆ, ਬਾਕੀ ਝੋਟੀ ਤੁਹਾਡੇ ਸਾਹਮਣੇ ਬਹੁਤ ਹੀ ਸਾਫ ਸੁਥਰੀ ਹੈ ਜੀ।
ਬਾਕੀ
ਹਾਂਜੀ ਜਗਦੀਪ ਵੀਰ ਜੀ।
ਇਹ ਵੀ ਵੀਰ ਮੁੱਲ ਦੀ ਗੱਲ ਕਰੀਏ ਝੋਟੀ ਵੀਰੇ, ਝੋਟੀ ਤੇ ਇਹ ਵੀ ਮੇਰੀ ਆ 2 2.5 2.5 ਲੱਖ ਦੀ, ਆਪਾਂ ਮੁੱਲ ਨਹੀਂ ਕਰਨਾ।
ਹਾਂਜੀ ਹਾਂਜੀ
ਇਹ 1 ਲੱਖ ਦੇ ਵੀਰੇ ਆਪਾਂ 90,000 ਦੀ ਦੇ ਦਾਂਗੇ ਦੀਆਂ, 1,90,000 ਦੀ ਦੇ ਦਾਂਗੇ ਵੀਰੇ ਦੀਆਂ।
ਹਾਂਜੀ ਹਾਂਜੀ। 1,90,000 ਦੀ। ਠੀਕ ਹੈ, ਇਹ ਚ ਕੋਈ ਮਾਨਤਾਨ?
ਇਹਦੇ ਵਿੱਚ ਕਰ ਦਾਂਗੇ 2000 ਦਾ ਕਰ ਦਾਂਗੇ ਵੀਰ ਮਾਨਤਰ, ਹੋਰ ਦੱਸੋ ਵੀਰੇ।
ਚਲੋ ਠੀਕ ਹੈ ਜੀ।
ਹਾਂਜੀ ਹਾਂਜੀ। ਇਹ ਦੂਜੇ ਦਾ 190 ਜੋ ਮਾਨਤਾਨ ਕਰ ਦਾਂਗੇ 2000 ਰੁਪਇਆ, ਕੋਈ ਨਹੀਂ ਵੀਰੇ।
ਠੀਕ ਹੈ ਵੀਰ ਜੀ, 190 ਤੋਂ 2000 ਰੁਪਇਆ ਮਾਨਤਾਨ।
ਹਾਂਜੀ ਹਾਂਜੀ। ਤੇ ਗਾੜੀ ਆ ਗਈ ਵੀਰੇ,
ਹਾਂਜੀ ਹਾਂਜੀ।
ਸਿਰ ਤੋਂ ਰਹਿ ਕੇ ਨਾ ਵੀਰੇ, ਜਿੱਦਾਂ ਕਹਿੰਦੇ ਨਾ ਵਰਕ ਵਰਗੀ ਆ, ਤੇ ਐਦਾਂ ਦੀ ਆ ਕਾਜਕ ਵਰਗੀ ਦੀ ਆ।
ਲਫਾਫਾ ਆ ਗਿਆ ਜੀ ਤੁਹਾਡੇ ਸਾਹਮਣੇ, ਲਫਾਫਾ ਆ ਗਿਆ ਜੀ।
ਮੈਂ ਨਾ ਸਿਰ ਤੋਂ ਐ ਇੱਕ ਇਹਦੇ ਚੱਡੇ ਦੇ ਨਾੜਾ ਨਾੜਾ ਵੀਰੇ, ਇਹ ਵੀ ਬਿਜਲੀ ਘਰ ਹੀ ਬਣਿਆ ਪਿਆ ਝੋਟੀ ਦਾ, ਜਿਹੜੀ ਗੱਲ ਕਰਨ ਵਾਲੀ, ਤੇ ਬਾਹਲੀ ਚੰਗੀ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ।
ਤੇ ਪਰਸੋਂ ਸੂਈ ਆ ਵੀਰ, 12 ਕਿਲੋ ਬੋਲੇ ਤੋਂ ਚੱਲੀ ਵੀਰੇ, ਜਿਹੜੀ ਗੱਲ ਕਰਨ ਵਾਲੀ ਹੈ।
ਲਓ ਜੀ, 12 ਲੀਟਰ ਬੋਲੇ ਤੋਂ ਸਟਾਰਟ ਹੋਈ ਹੈ ਜੀ।
ਖੋਲੀ ਵੀਰੇ ਦੇ ਜਿਹੜੀ ਆ।
ਸੂਆ ਵੀਰ ਜੀ ਇਹਦਾ ਦੂਜਾ ਸੂਆ,
ਦੂਜਾ ਸੂਆ, ਦੂਜਾ ਸੂਆ ਵੀਰੇ, ਦੂਜਾ ਸੂਆ ਜੀ।
ਬਹੁਤ ਹੀ ਸਾਫ ਸੁਥਰੀ ਜੀ, ਪਿੱਠ ਫੋੜੇ ਦੀ ਬਿਲਕੁਲ ਸਾਫ।
ਮੈਂ ਨਾ HF ਗਾਈਆਂ ਵੀ ਲੇਵੇ ਲਈ ਫਿਰਦੀ, ਇੰਨੀ ਬਰੀਕ ਹੈ ਕੋਈ ਹਿਸਾਬ ਨਹੀਂ ਵੀਰੇ, ਜਿਹੜੀ ਗੱਲ ਕਰਨ ਵਾਲੀ।
ਹਾਂਜੀ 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 ਹਾਂਜੀ। ਠੀਕ ਹੈ, ਲਿਆਓ ਕਾਲੀ ਵੀਰ।
ਹਾਂਜੀ
ਹਾਂਜੀ ਹਾਂਜੀ ਲਿਆਓ। ਬਹੁਤ ਹੀ ਸ਼ਾਨਦਾਰ ਟੌਪ ਕੁਆਲਿਟੀ,
ਐ ਸਿੰਗਾਂ ਸੁੰਗਾਂ ਦੀ ਕੁਆਲਿਟੀ ਵਧੀਆ ਵੀਰੇ, ਇੱਕ ਨੰਬਰ ਕੁਆਲਿਟੀ ਹੈ।
ਫੇਸ ਬਿਊਟੀ ਦੀ ਵੀ ਗੱਲ ਕਰੀਏ ਤਾਂ ਬਹੁਤ ਹੀ ਵਧੀਆ ਹੈ ਜੀ।
ਹਾਂਜੀ ਜੀ ਹਾਂਜੀ ਜੀ।
ਠੀਕ ਹੈ ਜੀ ਜਗਦੀਪ ਵੀਰ ਜੀ, ਅੱਗੇ ਗੱਲ ਕਰੀਏ ਆਪਾਂ ਮੁੱਲ ਦੀ।
ਤੇ ਜੇ ਵੀਰੇ ਮੁੱਲ ਵਾਲੇ ਪਾਸੇ ਚੱਲੀਏ ਵੀਰੇ, ਇਹ ਵੀ ਝੋਟੀ 2 ਲੱਖ ਦੀ ਆ, ਆਪਾਂ ਜਿਹੜੀ ਭਾਅ ਨਾਲ ਲਈ ਭਾਅ ਨਾਲ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ
ਇਹ ਵੀਰੇ ਮੁੱਲ ਤੇ ਵੀਰੇ ਇਹਦਾ 1.80 ਆ, ਤੇ ਆਪਾਂ ਛੋੜ ਕਰਕੇ ਵੀਰੇ ਇਹ 1,75,000 ਦੀ ਦੇ ਦਾਂਗੇ ਤੇਰੀ।
ਹਾਂਜੀ ਹਾਂਜੀ। ਲਓ ਜੀ, ਮੁੱਲ ਇਹਦਾ 180, ਛੋੜ ਕਰਕੇ 1,75,000 ਦੀ ਦੇ।
ਹਾਂਜੀ ਜੀ, 75,000 ਦੀ ਦੇ ਦਾਂਗੇ ਵੀਰੇ, ਜਿਹੜੀ ਗੱਲ ਕਰਨ ਵਾਲੀ ਦੀ।
ਠੀਕ ਹੈ ਵੀਰ ਜੀ।
ਹਾਂਜੀ ਵੀਰ ਜੀ। ਤੇ ਇਹ ਵੀਰੇ ਆਪਣਾ ਭਰਾ ਉਹ ਵੀਡੀਓ ਵੇਂਦਾ ਹੋਊਗਾ, ਇਹਨੇ ਮੈਂ ਮੇਰੇ ਕੋਲ ਵੀਰ ਨੇ ਖੜੀ ਆਪਾਂ ਵੀਰੇ, ਇਹ ਮੈਂ 3.5 ਲੱਖ ਦੀ ਮੈਂ ਦੁੱਧ ਕਢਾ ਕੇ ਆਈ ਵੀਰੇ, 23 ਤੋਂ 24 ਕਿਲੋ ਦੁੱਧ, ਤੇ ਉਹ ਵੀਰ ਉਹ ਦੂਜਾ ਬਾਹਰੋਂ ਇਹਨੇ ਫੋਨ ਕੀਤਾ ਸੀ, ਕਹਿੰਦਾ ਵੀਰ ਮੈਂ ਮੇਰੀ ਵੇਚ ਦਿਓ।
ਅੱਗੇ ਕਰੀਏ ਇਹ ਵੀਰ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ
ਤੇ ਚਲੋ ਉਦੋਂ ਵੀਰ ਥੋੜੀ ਤੇਜ਼ੀ 'ਚ ਮੈਂ ਗਈ, ਆਪਾਂ ਜਾਇਜ਼ ਰੇਟ ਪਾ ਕੇ ਆਪਾਂ ਮੈਂ ਵੇਚਾਂਗੇ।
ਹਾਂਜੀ,
ਮੈਂ ਮਤਲਬ ਵੀ 22 ਤੋਂ 23 ਕਿਲੋ ਮੈਂ ਦੁੱਧ ਦੇਣ ਵਾਲੀ ਆ ਇਹ ਝੋਟੀ, ਜਿਹੜੀ ਗੱਲ ਕਰਨ ਵਾਲੀ। ਖੋਲੇ ਵੀਰ ਮਾੜੀ ਜੀ।
ਖੋਲਿਓ ਜੀ।
ਹਾਂਜੀ,
ਇਹਦੇ ਜਗਦੀਪ ਵੀਰ ਜੀ ਕਿੰਨਾ ਟਾਈਮ ਪਿਆ ਜੇ ਸੂਣ?
ਇਹਦਾ ਇੱਕ ਹਫਤਾ ਸੂਣ ਚ ਪਿਆ ਵੀਰੇ ਜਿਹੜੀ।
ਇੱਕ ਹਫਤਾ ਸੂਣ ਚ, ਇੱਕ ਹਫਤੇ ਨੂੰ ਮੇਲੇ ਲਾ ਦੇਗੀ।
ਹਾਂਜੀ ਜੀ, ਮੈਂ ਨਾ ਤੁਰਨਾ ਵੀ ਵੀਰੇ ਔਖਾ ਹੋ ਜੂ ਝੋਟੀ ਕੋ, ਜਿਹੜੀ ਗੱਲ ਕਰਨ ਵਾਲੀ ਵੀਰੇ ਤੇ ਆ।
ਠੀਕ ਹੈ,
ਬਾਕੀ ਇਹਦੀ ਗਾੜ ਵੀ ਘੱਟੋ ਘੱਟ 4-5 ਕਿਲੋ ਦੀ ਗਾੜ ਹੀ ਸੁੱਟਦੀ ਹੈ ਮੈਂ ਇਹ ਝੋਟੀ ਜਿਹੜੀ ਗੱਲ ਕਰ।
4-5 ਕਿਲੋ ਦੀ ਗਾੜ ਆ ਜੀ।
ਹਾਂ ਹਾਂਜੀ ਹਾਂਜੀ
ਵਾਹ ਜੀ ਵਾਹ, ਬਹੁਤ ਹੀ ਵਧੀਆ ਜੀ।
ਹਾਂਜੀ ਹਾਂਜੀ
ਲਿਆਓ ਜੀ ਇੱਧਰ ਕਾਲੀ ਵੀਰ। ਹਾਂਜੀ ਹਾਂਜੀ, ਬਹੁਤ ਹੀ ਵਧੀਆ।
ਹਾਂਜੀ ਹਾਂਜੀ।
ਇਹ ਵੀ ਜੈਡ ਬਲੈਕ ਆ ਜੀ, ਜਾਮ ਨੂੰ ਹੈ ਜੀ।
ਮੈਂ ਨਾ ਜਾਮਨ ਵਰਗੀ ਵੀਰੇ ਜਿਹੜੀ ਗੱਲ ਕਰਨ ਵਾਲੀ ਹੈ।
ਗੱਲ ਤਾਂ ਫੇਰ ਜਗਦੀਪ ਵੀਰ ਜੀ ਉੱਥੇ ਆਈ ਦੀ ਆ ਵੀ ਇਹਨਾਂ ਏਡੇ ਏਡੇ ਪਲੇ ਬੱਚਿਆਂ ਦਾ ਕੋਈ ਮੁੱਲ ਨਹੀਂ ਆ, ਮੁੱਲ ਕੋਈ ਨਹੀਂ ਇਹਨਾਂ ਦਾ।
ਮੁੱਲ ਕੋਈ ਨਹੀਂ ਵੀਰੇ, ਜਿਹੜੀ ਮੁੱਲ ਕੋਈ ਨਹੀਂ। ਹਾਂਜੀ ਹਾਂਜੀ। ਇਹ ਵੀਰੇ ਮੈਂ ਆਪਾਂ ਰੇਟ ਨਹੀਂ ਕਰਨਾ, ਆਪਾਂ ਜੇ ਕੋਈ ਕੀਮਤ ਜਾਇਜ਼ ਹੈ 2.5 ਲੱਖ ਦੀ ਮੈਂ ਦੇ ਦਾਂਗੇ ਵੀਰੇ ਤੁਸੀਂ।
2.5 ਲੱਖ ਰੁਪਏ ਦੀ ਬਿਲਕੁਲ ਜਾਇਜ਼ ਹੈ।
ਤਾਂ 2.5 ਲੱਖ ਦੀ ਮੈਂ ਦੇ ਦਾਂਗੇ, ਜਾਇਜ਼ ਰੇਟ ਵੀਰੇ, 2.5 ਲੱਖ ਦੀ ਮੈਂ ਦੇ ਦਾਂਗੇ ਤੁਸੀਂ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਬਾਕੀ ਇੱਕ ਵਾਰੀ ਸਾਰੀਆਂ ਮਈਆਂ ਦੇ ਕੈਮਰਾ ਘੁਮਾ ਦਿਓ ਆ ਵੀਰੋ ਨੇ ਇੱਧਰ ਸਾਰੇ ਘੁਮਾ ਦਿਓ ਇੱਕ ਵਾਰੀ, ਐਨੂੰ ਕੈਮਰਾ ਘੁਮਾ ਦਿਓ ਵੀਰ ਜੀ ਦੀਆਂ।
ਬਾਕੀ ਜਗਦੀਪ ਡੇਅਰੀ ਫਾਰਮ ਵੇਖਣ ਵਾਲਿਆਂ ਸਾਡਾ ਵੀਰਾਂ ਦਾ ਬਹੁਤ ਬਹੁਤ ਤੁਹਾਨੂੰ। ਲਓ ਜੀ, ਟੌਪ ਟੌਪ ਕਲਾਸ ਤੋਂ ਤੁਹਾਨੂੰ ਲੈ ਕੇ ਆਏ ਆ ਜੀ।
ਹਾਂਜੀ ਹਾਂਜੀ। ਬਾਕੀ ਮੇਲੇ ਲੱਗੇ ਪਏ।
ਇਹ ਸਾਡੇ ਸਾਜਣ ਵੀਰ, ਇਹ ਬਾਕੀ ਸਾਡੇ ਭੱਟੀ ਵੀਰ ਹੋਣੀ।
ਹਾਂਜੀ ਹਾਂਜੀ। ਇਹ ਸਾਜਨ ਨਹੀਂ ਭਰਾ ਨਹੀਂ ਆਪਣੇ ਬੜੇ ਮਿੱਤਰ ਹੈ, ਜਾਨ ਹੈ ਭਾਈ ਵੀਰ ਜੀ। ਇਹ ਸਾਡਾ ਜਦੋਂ ਵੀ ਕਿਤੇ ਲੋੜ ਪਏ ਇਹ ਭਰਾ ਸਾਡੇ ਕੋਲ ਪਹਿਲਾਂ ਹਾਜ਼ਰ ਹੁੰਦਾ ਵੀਰ ਜੀ, ਜਿਹੜੀ ਗੱਲ ਕਰਨ ਵਾਲੀ ਤੁਸੀਂ।
ਹੋਰ ਸਾਜਣ ਵੀਰ ਵਧੀਆ ਜੀ, ਵਧੀਆ ਵਧੀਆ ਚਾਹੀਏ।
ਹਾਂਜੀ ਜੀ। ਇਹ ਸ਼ਾਮ ਸਿੰਘ ਭਾਈ ਆ ਭੋਲੇ ਵਾਲੇ, ਜਿਨ੍ਹਾਂ ਦੇ ਬਹੁਤ ਵਧੀਆ ਡੰਗਰ ਦਵਾਉਂਦੇ ਆ ਭੋਲੇ ਵਾਲੇ ਜੀ।
ਬਾਬਾ ਜੀ ਭੋਲੇ ਕਿਆ ਵਾਲੇ,
ਇੱਧਰ ਰਾਜਵਿੰਦਰ ਸਿੰਘ ਵੀਰ ਹੋਣੀ ਵਧੀਆ, ਤੇ ਆਓ ਵੀਰ ਹੋਣੀ ਫਤਿਹਗੜ੍ਹੋਂ ਆਪਣੇ ਚੂੜੀਆਂ ਤੋਂ।
ਰਾਜਵਿੰਦਰ ਵੀਰ ਸਾਡਾ, ਇੱਧਰ ਕਾਲੀ ਵੀਰ ਸਾਡਾ, ਫਤਿਹਗੜ੍ਹ ਵਾਲੇ ਵੀਰ ਸਾਡੇ।
ਹਾਂਜੀ ਹਾਂਜੀ ਜੀ। ਹਾਂਜੀ ਹਾਂਜੀ।
ਠੀਕ ਹੈ ਜੀ,
ਤੇ ਠੀਕ, ਇਹ ਆਪਣੇ ਵੀਰੋ ਨੀ ਇਹਨਾਂ ਨੂੰ ਹਰਿਆਣੇ ਦੀ ਆਪਣੇ ਵੀਰ ਨੂੰ ਆਪਾਂ ਗੇਜ ਪਾਤੀ ਆ ਭਰਾ ਨੂੰ ਜਦੀ ਆ।
ਮਾਣ ਹੈ ਤੁਹਾਡਾ। ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਇਹ ਵੀਰ ਕੋਈ ਟੌਪ ਕਲਾਸ ਹਰਿਆਣੇ ਦੀ ਝੋਟੀਆਂ ਮਿਲਿਆ ਕਰਨਗੀਆਂ ਦੀਆਂ।
ਟੌਪ ਤੋਂ ਟੌਪ ਜੀ, ਟੌਪ ਤੋਂ ਟੌਪ।
ਬਸ ਬਸ ਤੁਹਾਨੂੰ ਵੀਰੇ ਹੁਣ ਨਾਲ ਜਾ ਕੇ 2-4 ਇੱਕ ਚੱਕਰ ਦੇ ਤੁਹਾਨੂੰ ਨਾਲ ਜ਼ਰੂਰ ਆਇਆ ਕਰਨਗੀਆਂ।
ਜ਼ਰੂਰ ਜੀ, ਜ਼ਰੂਰ ਹੈ।
ਠੀਕ ਹੈ ਹੈਪੀ ਵੀਰ ਜੀ।
ਓਕੇ ਵੀਰ ਜੀ, ਓਕੇ, ਧੰਨਵਾਦ।
ਹਾਂਜੀ ਹਾਂਜੀ, ਠੀਕ ਹੈ, ਓਕੇ ਵੀਰੇ।